ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਕੇ। ਸੋ ਅੱਜ ਵਾਲੀ ਜਿਹੜੀ ਵੀਡੀਓ ਹੈ ਉਹ ਕਿਸੇ ਵਿਸ਼ੇ ਬਾਰੇ ਨਹੀਂ ਹੈ ਜੀ, ਕੋਈ ਕਿਸੇ ਤਰ੍ਹਾਂ ਦੀ ਜਿਹੜੀ ਜੌਬ ਦੀ ਜਾਣਕਾਰੀ ਨਹੀਂ ਹੈ। ਅੱਜ ਵਾਲੀ ਜਿਹੜੀ ਵੀਡੀਓ ਹੈ ਜੀ, ਇੱਕ ਸਿੱਖਣ ਨਾਲ ਸੰਬੰਧਿਤ ਵੀਡੀਓ ਹੈ, ਬੜੀ ਮਹੱਤਵਪੂਰਨ ਵਾਲੀ ਜਿਹੜੀ ਵੀਡੀਓ ਹੈ। ਅਕਸਰ ਕੀ ਹੁੰਦਾ ਕਿ ਕਈ ਵਾਰ ਆਪਾਂ ਕਿਤੇ ਬਾਹਰ ਜਾਂਦੇ ਹਾਂ ਤਾਂ ਉੱਥੋਂ ਦੀ ਲੈਂਗੁਏਜ ਆਪਾਂ ਨੂੰ ਸਿੱਖਣ ਦੇ ਵਿੱਚ, ਬੋਲਣ ਦੇ ਵਿੱਚ ਕਿਹੜੀ ਦਿੱਕਤ ਆਉਂਦੀ ਹੈ। ਸੋ ਹੁਣ ਤੁਸੀਂ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ, ਸਿਰਫ ਤੁਹਾਡੇ ਫੋਨ ਦੇ ਵਿੱਚੋਂ ਹੀ ਬਿਨਾਂ ਕੋਈ ਐਪ ਡਾਊਨਲੋਡ ਕੀਤੇ, ਬਿਨਾਂ ਕੋਈ ਇੱਕ ਪੈਸਾ ਖਰਚ ਕਰੇ, ਆਪਣੇ ਫੋਨ ਦੇ ਵਿੱਚੋਂ ਹੀ ਕੋਈ ਵੀ ਲੈਂਗੁਏਜ ਨੂੰ ਤੁਸੀਂ ਆਪਣੀ ਭਾਸ਼ਾ ਦੇ ਵਿੱਚ ਕਨਵਰਟ ਕਰਕੇ ਸਿੱਖ ਸਕਦੇ ਹੋ। ਜੇਕਰ ਤੁਸੀਂ ਇੱਕ ਅੰਗਰੇਜ਼ੀ ਤੋਂ ਅੰਗਰੇਜ਼ੀ ਸਿੱਖਣਾ ਚਾਹੁੰਦੇ ਹੋ ਤਾਂ ਪੰਜਾਬੀ ਵਿੱਚ ਅੰਗਰੇਜ਼ੀ ਸਿੱਖੀ ਜਾ ਸਕਦੀ ਹੈ। ਸੋ ਅੱਜ ਕੱਲ੍ਹ ਜਿਸ ਤਰ੍ਹਾਂ ਕੋਈ ਟਰੈਂਡ ਚੱਲ ਰਿਹਾ ਵੀ ਤੇਲਗੂ ਭਾਸ਼ਾ ਜਿਹੜੀ ਸਕੂਲਾਂ ਦੇ ਵਿੱਚ ਉਹ ਪੜ੍ਹਾਈ ਜਾ ਰਹੀ ਹੈ, ਜੇਕਰ ਤੁਸੀਂ ਤੇਲਗੂ ਭਾਸ਼ਾ ਵੀ ਸਿੱਖਣਾ ਚਾਹੁੰਦੇ ਹੋ ਤਾਂ ਪੰਜਾਬੀ 'ਚ ਸਿੱਖ ਸਕਦੇ ਹੋ, ਹਿੰਦੀ ਵਾਲੇ ਹਿੰਦੀ 'ਚ ਸਿੱਖ ਸਕਦੇ ਆ। ਠੀਕ ਹੈ ਜੀ, ਬੜੀ ਸਿੰਪਲ ਜਿਹਾ ਪ੍ਰੋਸੈਸ ਹੈ, ਤੁਸੀਂ ਕੁਛ ਨਹੀਂ ਕਰਨਾ, ਆਪਣੇ ਫੋਨ ਦੀ ਸਿਰਫ ਇੱਕ ਦੋ ਸੈਟਿੰਗ ਕਰਨੀ ਹੈ, ਉਹਦੇ ਥਰੂ ਹੀ ਤੁਸੀਂ ਕਿਸੇ ਵੀ ਭਾਸ਼ਾ ਨੂੰ ਆਪਣੀ ਮਾਤ ਭਾਸ਼ਾ ਦੇ ਵਿੱਚ ਜਾਂ ਜਿਹੜੀ ਲੈਂਗੁਏਜ ਤੁਸੀਂ ਚਾਹੁੰਦੇ ਹੋ ਵੀ ਇਸ ਭਾਸ਼ਾ ਦੇ ਵਿੱਚ ਸਿੱਖੀ ਜਾ ਸਕਦੀ ਹੈ, ਸਿੱਖ ਸਕਦੇ ਹੋ। ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਅੰਗਰੇਜ਼ੀ ਤੋਂ ਪੰਜਾਬੀ ਕਿਵੇਂ ਸਿੱਖ ਸਕਦੇ ਹੋ, ਸੋ ਤੇਲਗੂ ਤੋਂ ਪੰਜਾਬੀ ਦੇ ਵਿੱਚ ਕਿਵੇਂ ਸਿੱਖਿਆ ਜਾ ਸਕਦਾ, ਭਾਵ ਆਪਾਂ ਤੇਲਗੂ ਭਾਸ਼ਾ ਪੰਜਾਬੀ ਦੇ ਵਿੱਚ ਸਿੱਖ ਲਾਂਗੇ। ਸੋ ਕੁਛ ਨਹੀਂ ਕਰਨਾ ਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਤੁਸੀਂ ਆਪਣਾ ਜਿਹੜਾ ਗੂਗਲ ਕ੍ਰੋਮ ਹੁੰਦਾ ਹੈ, ਗੂਗਲ ਦੇ ਵਿੱਚ ਜਿਹੜਾ ਆਪਾਂ ਸਰਚ ਕਰਦੇ, ਇੱਕ ਚਿੱਟੀ ਪੱਟੀ ਤੁਸੀਂ ਦਿਖਾਈ ਦੇ ਰਹੀ ਹੋਊਗੀ। ਸੋ ਇਹਦੇ ਨਾਲ ਨਾ ਇੱਕ ਤੁਹਾਨੂੰ ਮਾਈਕ ਦਿਖਾਈ ਦੇ ਰਿਹਾ। ਸੋ ਮਾਈਕ ਦੇ ਨਾਲ ਬਿਲਕੁਲ ਇੱਕ ਆਈਕਨ ਬਣਿਆ ਹੋਇਆ ਹੈ ਜੀ ਦੋਸਤੋ, ਕੈਮਰੇ ਵਾਲਾ। ਸੋ ਕੈਮਰੇ ਦੇ ਉੱਪਰ ਤੁਸੀਂ ਕਲਿੱਕ ਕਰਨਾ। ਲਓ ਜੀ, ਇਹ ਕੈਮਰਾ ਤੁਸੀਂ ਦੇਖ ਸਕਦੇ ਹੋ ਵਿਚਾਲੇ। ਜੇਕਰ ਤਾਂ ਤੁਸੀਂ ਕੋਈ ਸਰਚ ਕਰਨਾ ਤਾਂ ਸਰਚ ਕਰ ਸਕਦੇ ਹੋ। ਜੇਕਰ ਤੁਸੀਂ ਇਧਰ ਸਾਈਡ ਦੇ ਉੱਪਰ ਖੱਬੇ ਪਾਸੇ ਗੈਲਰੀ ਦਿਖਾਈ ਦੇ ਰਿਹਾ, ਪਰ ਜੇ ਤੁਸੀਂ ਕੋਈ ਲੇਟੈਸਟ ਤੁਹਾਡੇ ਸਾਹਮਣੇ ਕੁਛ ਹੈਗਾ, ਠੀਕ ਹੈ ਜੀ, ਤਾਂ ਤੁਸੀਂ ਉਸ ਲੇਟੈਸਟ ਨੂੰ ਬਿਲਕੁਲ ਸਕਰੀਨ ਦੇ ਸਾਹਮਣੇ ਜਿਸ ਤਰ੍ਹਾਂ ਕੋਈ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਉਹ ਸਕੈਨਰ ਦੇ ਅੱਗੇ ਰੱਖ ਕੇ ਕਰ ਸਕਦੇ ਹੋ। ਸੋ ਫਿਲਹਾਲ ਆਪਾਂ ਇਹ ਸਕੈਨਰ ਜਿਹੜਾ ਆਫ ਕੀਤਾ ਹੋਇਆ। ਸੋ ਤੁਸੀਂ ਖੱਬੇ ਪਾਸੇ ਜਿਹੜੀ ਸਕਰੀਨ ਦੇਖ ਰਹੇ ਹੋ, ਇਹਦੇ 'ਚ ਗੈਲਰੀ ਬਣੀ। ਸੋ ਗੈਲਰੀ ਵਿੱਚੋਂ ਤੁਸੀਂ ਕੋਈ ਜਿਹੜੀ ਉਹ ਕਲਿੱਕ ਕਰ ਲੈਣੀ ਫੋਟੋ ਜਿਹੜੀ ਨੂੰ ਤੁਸੀਂ ਕਨਵਰਟ ਕਰਨਾ, ਠੀਕ ਹੈ ਜੀ। ਸੋ ਕਨਵਰਟ ਕਰਨ ਦੇ ਲਈ ਆਪਾਂ ਕੁਛ ਆਪਣੇ ਕੋਲੋਂ ਆਹ ਜਿਹੜਾ ਕੁਛ ਤੇਲਗੂ ਦੇ ਵਿੱਚ ਨਾ ਲਿਖਿਆ ਹੋਇਆ, ਠੀਕ ਹੈ ਜੀ। ਸੋ ਤੇਲਗੂ ਵਿੱਚ ਲਿਖਿਆ ਹੋਇਆ ਜਿਹੜੀ ਸਕੂਲਾਂ ਦੇ ਵਿੱਚ ਪੜ੍ਹਾਈ ਜਾ ਰਹੀ, ਇੱਕ ਆਪਾਂ ਲਿੱਤਾ ਹੈ। ਸੋ ਇਸ ਤੋਂ ਪਹਿਲਾਂ ਤੁਸੀਂ ਕਿ ਇਸ ਨੂੰ ਸਿੱਖਣ ਦੇ ਪੰਜਾਬੀ ਦੇ ਵਿੱਚ, ਹੁਣ ਦੇਖੋ ਆਪਾਂ ਪੰਜਾਬੀ ਦੇ ਵਿੱਚ ਇੱਕ ਦੋ ਤਿੰਨ ਚਾਰ ਲਿਖਿਆ, ਦਸ ਤੱਕ ਲਿਖਿਆ ਹੋਇਆ, ਪਰ ਉਹ ਤੇਲਗੂ ਦੇ ਵਿੱਚ ਲਿਖੀ ਹੈ। ਹੁਣ ਤੇਲਗੂ ਆਪਾਂ ਭਾਸ਼ਾ ਨਹੀਂ ਆਉਂਦੀ, ਇਸ ਕਰਕੇ ਇਹਨੂੰ ਪੰਜਾਬੀ 'ਚ ਕਰਕੇ ਜਿਹੜਾ ਆਪਾਂ ਉਹ ਲਿਖਾਂਗੇ ਜੀ, ਠੀਕ ਹੈ ਜੀ, ਸਿੱਖ ਸਕਦੇ ਇਹਨੂੰ ਪੰਜਾਬੀ 'ਚ ਕਰਕੇ। ਸੋ ਇਹਦੇ ਲਈ ਤੁਸੀਂ ਕੀ ਕਰਨਾ ਦੋਸਤੋ, ਜਿਹੜੀ ਟਰਾਂਸਲੇਸ਼ਨ ਉਹ ਕਰਨੀ ਹੈ। ਆ ਉੱਪਰ ਤੁਹਾਨੂੰ ਦਿਖਾਈ ਦੇ ਰਿਹਾ ਹੁਣ ਜੀ, ਦੇਖੋ ਡਾਇਲੈਕਟ ਲੈਂਗੁਏਜ ਟੂ ਪੰਜਾਬੀ। ਸੋ ਇੱਥੇ ਆਪਾਂ ਜਿਹੜੀ ਉਹ ਲੈਂਗੁਏਜ ਚੇਂਜ ਕਰਨੀ ਹੈ, ਸਿਲੈਕਟ ਕਰਨੀ ਹੈ। ਹੁਣ ਇਹ ਤੇਲਗੂ ਭਾਸ਼ਾ ਜੀ, ਸੋ ਤੇਲਗੂ ਆਪਾਂ ਇੱਥੇ ਸਿਲੈਕਟ ਕਰ ਲਈ। ਲਓ ਜੀ, ਤੇਲਗੂ ਭਾਸ਼ਾ ਤੋਂ ਜਦੋਂ ਪੰਜਾਬੀ ਦੇ ਵਿੱਚ ਕਨਵਰਟ ਕਰਾਂਗੇ ਤਾਂ ਦੇਖੋ ਤੁਸੀਂ ਸਾਹਮਣੇ ਦੇਖ ਸਕਦੇ ਹੋ ਦੋਸਤੋ, ਤੁਹਾਡੇ ਕੋਲੇ ਬਣ ਕੇ ਜਿਹੜਾ ਉਹ ਆ ਗਿਆ, ਠੀਕ ਹੈ ਜੀ। ਇੱਕ ਪੰਜਾਬੀ 'ਚ ਲਿਖਿਆ ਹੋਇਆ, ਇਸ ਤਰ੍ਹਾਂ ਹੀ ਪੰਜਾਬੀ 'ਚ ਇੱਕ ਲਿਖਿਆ, ਪਰ ਜੇਕਰ ਜੇ ਤੇਲਗੂ ਦੀ ਗੱਲ ਕਰੀਏ ਤਾਂ ਔਕਾਤੀ ਲਿਖਿਆ ਗਿਆ, ਰੇਡੂ ਲਿਖਿਆ ਆ ਗਿਆ। ਤਿੰਨ ਨੂੰ ਆਪਾਂ ਪੰਜਾਬੀ 'ਚ ਤਿੰਨ ਕਹਿੰਦੇ ਹਾਂ, ਹੈ ਨਾ, ਇੰਗਲਿਸ਼ 'ਚ ਥਰੀ ਕਹਿ ਦਿੰਦੇ। ਅਤੇ ਜੇਕਰ ਤੇਲਗੂ ਦੀ ਗੱਲ ਕਰੀਏ ਤਾਂ ਮੂਡ, ਠੀਕ ਹੈ ਜੀ। ਇਸ ਤਰ੍ਹਾਂ ਹੀ ਚਾਰ ਨੂੰ ਨਲੂਗੂ, ਪੰਜ ਨੂੰ ਏਡੂ, ਠੀਕ ਹੈ ਜੀ, ਛੇ ਨੂੰ ਆਰੂ, ਸੱਤ ਨੂੰ ਐਜੂ, ਅੱਠ ਨੂੰ ਐਨੀਮੀਡੀਆ ਐਨੀਮੀਡੀ, ਨੌ ਨੂੰ ਟੋਮੀਡੀ ਅਤੇ ਦਸ ਨੂੰ ਪਦੀ, ਠੀਕ ਹੈ। ਇਸ ਤਰ੍ਹਾਂ ਦੋਸਤੋ ਕਰਕੇ ਤੁਸੀਂ ਬੜੀ ਸਿੰਪਲ ਜਿਹੜੀ ਹੈਗੀ ਹੈ ਤੁਸੀਂ ਕੋਈ ਵੀ ਭਾਸ਼ਾ ਨੂੰ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਸਿੱਖ ਸਕਦੇ ਹੋ। ਜੇਕਰ ਤੁਸੀਂ ਇੱਥੇ ਤੇਲਗੂ ਨੂੰ ਇੰਗਲਿਸ਼ 'ਚ ਕਰਨਾ ਤਾਂ ਇੰਗਲਿਸ਼ 'ਚ ਆ ਜੂਗੀ ਦੋਸਤੋ। ਇੱਥੇ ਤੁਸੀਂ ਜਿਹੜੀ ਉੱਪਰ ਤੁਹਾਨੂੰ ਦੇ ਰਹੀ ਹੈ, ਦੇਖੋ ਤੇਲਗੂ ਅਤੇ ਪੰਜਾਬੀ, ਇੱਥੇ ਤੁਸੀਂ ਕਿਸੇ ਵੀ ਭਾਸ਼ਾ ਨੂੰ ਕਿਸੇ ਵੀ ਭਾਸ਼ਾ ਦੇ ਵਿੱਚ ਕਨਵਰਟ ਕਰਕੇ ਤੁਸੀਂ ਸਿੱਖ ਸਕਦੇ ਹੋ। ਕਿਸੇ ਤਰ੍ਹਾਂ ਦਾ ਕੋਈ ਐਪ ਡਾਊਨਲੋਡ ਨਹੀਂ ਕਰਨਾ, ਕਿਸੇ ਤਰ੍ਹਾਂ ਦਾ ਕੋਈ ਇੱਕ ਰੁਪਈਆ ਖਰਚ ਨਹੀਂ ਕਰਨਾ। ਤੁਸੀਂ ਆਪਣੇ ਫੋਨ ਦੇ ਵਿੱਚੋਂ ਹੀ ਇਹ ਸੈਟਿੰਗ ਕਰਕੇ ਕੋਈ ਵੀ ਭਾਸ਼ਾ ਸਿੱਖ ਸਕਦੇ ਹੋ, ਠੀਕ ਹੈ ਜੀ। ਸੋ ਤੇਲਗੂ ਤੋਂ ਆਪਾਂ ਜੇਕਰ ਗੱਲ ਕਰ ਲਈਏ ਤਾਂ ਤੇਲਗੂ ਤੋਂ ਆਪਾਂ ਆਪਣੀ ਸਿਲੈਕਟ ਹਿੰਦੀ ਕਰਕੇ ਦੇਖ ਲੈਂਦੇ ਹਾਂ ਦੋਸਤੋ। ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਉਹ ਲਿਖਿਆ ਹਿੰਦੀ ਦੇ ਵਿੱਚ ਕਨਵਰਟ ਹੋ ਗਈ, ਠੀਕ ਹੈ ਜੀ। ਭਾਵ ਕੋਈ ਵੀ ਭਾਸ਼ਾ ਤੁਸੀਂ ਚੁਣ ਸਕਦੇ ਹੋ, ਸਾਰੀਆਂ ਭਾਸ਼ਾਵਾਂ ਤੁਹਾਨੂੰ ਦਿੱਤੀਆਂ ਹੋਣਗੀਆਂ, ਤੁਸੀਂ ਆਪਣੀ ਇੱਛਾ ਦੇ ਅਨੁਸਾਰ ਕੋਈ ਵੀ ਭਾਸ਼ਾ ਚੁਣ ਕੇ ਜਿਹੜੀ ਉਸ ਨੂੰ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਜਿਹੜੇ ਕੋਈ ਵੀ ਭਾਸ਼ਾ ਸਿੱਖਣਾ ਚਾਹੁੰਦੇ, ਖਾਸ ਕਰ ਬੱਚਿਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਹਰ ਤਰ੍ਹਾਂ ਦਾ ਕੁਝ ਨਾ ਕੁਝ ਨਵਾਂ ਸਿੱਖਣ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਲਈ। ਧੰਨਵਾਦ।